ਕੇ ਮੈਂਟਲ ਦਿਮਾਗ ਬਿੱਲੋ, ਸਿੱਧੇ ਜੇ ਹਿਸਾਬ ਬਿੱਲੋ, ਐਦਾਂ ਪੈਂਦਾ ਖਾਣ ਨੂੰ ਜੋ ਦਿੱਲੀ ਨੂੰ ਪੰਜਾਬ ਬਿੱਲੋ।
ਗਾਣੇ ਤੇ ਬੜੀ ਮਿਹਨਤ ਹੋਈ ਜੀ। ਗਾਣੇ ਨੂੰ ਬੜਾ ਅੱਛਾ ਸ਼ੂਟ ਕੀਤਾ ਤੇ ਹੋਪ ਸੋ ਸਾਰੇ ਲੋਕਾਂ ਨੂੰ ਬੜਾ ਪਸੰਦ ਆਊਗਾ। ਤੇ ਨਾਮ ਚਰਨਜੀਤ ਸਿੰਘ ਹੈ, ਵੈਸੇ ਲੋਕ ਮੈਨੂੰ ਮਿਸਟਰ ਬੀਸਟ ਦੇ ਨਾਮ ਤੋਂ ਜਾਣਦੇ ਹੈ। ਤੇ ਪਹਿਲਾਂ ਮੈਂ ਫਿਟਨੈਸ ਲਾਈਨ ਦੇ ਵਿੱਚ ਸੀਗਾ, ਜਿੱਦਾਂ ਕਿ ਸਾਰੇ ਸ਼ਹਿਰ ਦੇ ਵਿੱਚ ਮੈਨੂੰ ਜਾਣਦੇ ਹੀ ਹੈ, ਮੇਰਾ ਨਾਮ ਮਿਸਟਰ ਬੀਸਟ ਹੈ, ਸਾਰੇ ਲੋਕਾਂ ਨੂੰ ਪਤਾ ਹੀ ਹੈ। ਬਾਡੀ ਬਿਲਡਿੰਗ ਮੈਂ 17 ਸਾਲ ਕੀਤੀ, ਉਸ ਤੋਂ ਬਾਅਦ ਫਿਰ ਮੈਂ ਹੁਣ ਆਪਣੀ ਲਾਈਨ ਜਿਹੜੀ ਸਵਿਚ ਕੀਤੀ ਹੈ ਤੇ ਮੈਂ ਪੰਜਾਬੀ ਸਿੰਗਿੰਗ ਲਾਈਨ ਦੇ ਵਿੱਚ ਆਇਆ। ਤੇ ਇਹ ਮੇਰਾ ਥਰਡ Song ਹੈ ਜਿਹੜਾ ਇਹ ਹੁਣ ਆ ਰਿਹਾ ਹੈ, that is DNP। ਇਹਦੀ ਫੁੱਲ ਫਾਰਮ ਹੈ ਦਿੱਲੀ ਨੂੰ ਪੰਜਾਬ। ਤੇ ਇਹ ਗਾਣਾ ਬਹੁਤ ਹੀ ਵਧੀਆ ਅਸੀਂ ਸ਼ੂਟ ਕੀਤਾ ਹੈਗਾ ਤੇ ਹੋਪ ਸੋ ਤੁਹਾਨੂੰ ਲੋਕਾਂ ਨੂੰ ਬਹੁਤ ਪਸੰਦ ਆਊਗਾ।
ਇਸ ਤੋਂ ਪਹਿਲਾਂ ਇਹਨੂੰ ਕਿੱਥੇ ਕਿੱਥੇ ਸ਼ੂਟ ਕੀਤਾ ਗਿਆ?
ਇੱਥੇ ਜੀ ਅਸੀਂ ਇਹਨੂੰ ਲੋਕਲੀ ਸ਼ੂਟ ਕੀਤਾ, ਇੱਕ ਮੁਬਾਰਕਪੁਰ ਸ਼ੂਟ ਕੀਤਾ ਸੀਗਾ ਜੀ। ਉੱਥੇ ਇੱਕ ਬੜੀ ਅੱਛੀ ਫੈਕਟਰੀ ਮਿਲ ਗਈ ਸੀ ਸਾਨੂੰ, ਸਾਡੇ ਫਰੈਂਡ ਦੀ ਹੈਗੀ ਹੈ, ਤੇ ਉੱਥੇ ਆਪਾਂ ਸ਼ੂਟ ਕੀਤਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਜਿਹੜਾ, ਠੀਕ ਹੈ, ਗਾਣਾ ਜਿਹੜਾ ਸਟਾਰਟ ਹੁੰਦਾ ਹੁੰਦਾ, ਮੈਂਟਲ ਦਿਮਾਗ ਬਿੱਲੋ, ਸਿੱਧੇ ਜੇ ਹਿਸਾਬ ਬਿੱਲੋ, ਐਦਾਂ ਪੈਂਦਾ ਖਾਣ ਨੂੰ ਜੋ ਦਿੱਲੀ ਨੂੰ ਪੰਜਾਬ ਬਿੱਲੋ। ਕੇ ਨਾ ਕਰੀਂ ਜਰਾ ਟੈਲ ਨੀ, ਖਰੇ ਖਰੇ ਬੰਦਿਆਂ ਨਾਲ ਰੱਖੇ ਆਪਾਂ ਸੈੱਲ ਨੀ, ਜਣਾ ਖਣਾ ਬੋਲ ਜੇ ਖਿਲਾਫ ਸਾਲਾ ਯਾਰ ਦੇ, ਕਿੱਥੇ ਐਨੀ ਦਿੰਦਾ ਹੈ ਕਿਸੇ ਨੂੰ ਜੱਟ ਢਿੱਲ ਨੀ, ਨਾ ਹੀ ਚੌੜ ਕਰਦਾ ਤੇ ਨਾ ਹੀ ਚੌੜ ਜਰਦਾ, ਮਾੜੀ ਮੋਟੀ ਗੱਲ ਗੱਭਰੂ ਨਾ ਗੌਰ ਕਰਦਾ।
ਮੈਂਟਲ ਦਿਮਾਗ ਬਿੱਲੋ, ਸਿੱਧੇ ਜੇ ਹਿਸਾਬ ਬਿੱਲੋ, ਐਦਾਂ ਪੈਂਦਾ ਖਾਣ ਨੂੰ ਜੋ ਦਿੱਲੀ ਨੂੰ ਪੰਜਾਬ ਬਿੱਲੋ। ਜੱਟ ਲਾਜਵਾਬ ਬਿੱਲੋ, ਕਿੱਥੇ ਕੋਈ ਜਵਾਬ ਦਾ ਗੁੱਟ ਲਊ ਫੜ ਨੀ। ਗੱਲਬਾਤ ਤਾਂ ਦੀ ਤੇ ਦਹਿਸ਼ਤ ਅਨਾ ਦੀ, ਅੱਜ ਤਾਂ ਨਜ਼ਾਰੇ ਐ, ਕੋਈ ਟੈਨਸ਼ਨ ਨੀ ਗਾਂ ਦੀ। ਵੈਰੀ ਸਾਤੋਂ ਡਰੇ ਨੇ ਨਾ ਅੱਗੇ ਕਦੇ ਖੜੇ।